ਸਤਿ ਸ੍ਰੀ ਅਕਾਲ ਬਾਈ ਜੀ ਸਾਰੇ। ਅਸੀਂ ਪਿੰਡ ਕੁਰੰਗਾਂ ਵਾਲੀ ਆਏ ਸੀ ਅੱਜ। ਨਰਮਾ ਬਾਈ ਹੋਰਿਆਂ ਦਾ ਮੈਨੂੰ ਐਂ ਲੱਗਦਾ ਵੀ ਇੱਥੇ 40-45 ਕਿੱਲੇ ਖਰਾਬ ਹੋ ਗਿਆ। ਇਹ ਨਰਮਾ ਖਰਾਬ ਹੋਏ ਨੂੰ ਵੀ ਘੱਟੋ ਘੱਟ 15 ਦਿਨ ਹੋ ਗਏ। ਆਹ ਦੇਖ ਲਓ ਹੁਣ, ਆਹ ਦਿਖਾ ਦੇ। ਤੇ ਹੁਣ ਐਂ ਲਾ ਲਓ ਹਿਸਾਬ ਵੀ ਜਦੋਂ ਫਲ ਤੇ ਹੋ ਗਿਆ, ਉਦੋਂ ਮੰਨ ਵੀ ਜਦੋਂ ਉਹਦਾ ਖਣੂ ਚੁਗਣ ਵਾਲਿਆਂ ਤੇ ਗਿਆ, ਪਹਿਲਾਂ ਸਮਾਈ ਕਰੀ ਗਏ, 20-25 ਹਜ਼ਾਰ ਖਰਚ ਕਰਤਾ। ਹੁਣ ਸਪਰੇਹਾਂ ਕਰਤੀਆਂ, ਤਾਂ ਕਹਿਣਾ ਮੈਂ 20,000 ਰੁਪਏ ਵਿੱਚ ਸਪਰੇਹਾਂ ਦੇ ਪੈਸੇ ਪਾ ਕੇ ਇਹਦੇ ਪਤਾ ਨਹੀਂ ਕਿੰਨੀਆਂ ਸਪਰੇਹਾਂ ਕਰਤੀਆਂ। ਕਹਿੰਦੇ 6-7 ਸਪਰੇਹਾਂ ਕਰਤੀਆਂ ਬਾਈ ਯਾਰ। ਤੇ ਕਹਿੰਦੇ ਹੁਣ ਕੀ ਕਰੀਏ? ਇਹ ਸਾਨੂੰ ਹਜੇ ਤੱਕ ਐਂ ਨਹੀਂ ਪਤਾ ਲੱਗਿਆ ਯਾਰ। ਕੋਈ ਤਾਂ ਵਾਇਰਸ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਕਿਉਂਕਿ ਬੰਦੇ ਦੀ ਮੱਤ ਮਾਰੀ ਜਾਂਦੀ ਹੈ ਜਦੋਂ ਫਸਲ ਖਰਾਬ ਹੋ ਜੇ। ਤੁਹਾਨੂੰ ਪਤਾ ਹੀ ਹੈ। ਹੋਰ ਹੁਣ 6 ਮਹੀਨਿਆਂ ਤੋਂ ਫਸਲ ਆਉਂਦੀ ਹੈ ਤੇ 6 ਮਹੀਨੇ ਅਗਲੇ ਗਏ, 1 ਸਾਲ ਦਾ ਗੈਪ ਪੈ ਗਿਆ। 50,000 ਠੇਕਾ, 70,000 ਰੁਪਏ 'ਚ ਬੰਦਾ ਅੱਜ ਮੜਿਆ ਗਿਆ। ਹਜੇ ਪਤਾ ਨਹੀਂ ਵੀ 2 ਰੁਪਈਆਂ ਦਾ ਹੋਊ ਕਿ ਨਾ ਹੋਊ, ਮੈਨੂੰ ਤਾਂ ਲੱਗਦਾ ਨਹੀਂ ਵੀ ਹੋਊ। ਬਾਕੀ ਬਾਈ ਹੋਰਾਂ ਨੂੰ ਪੁੱਛਦੇ ਆ ਵੀ ਇਹ ਗੱਲ ਬਣੀ ਕਿਵੇਂ, ਇਹ ਕਿਵੇਂ ਹੋਇਆ ਬਾਈ, ਕਿ ਸਪਰੇਅ ਸਪਰੂ ਕਰੀ ਸੀ ਕੋਈ ਤੁਸੀਂ?
ਨਾ ਬਾਈ, ਸਪਰੇਅ ਤਾਂ ਕੋਈ ਨਹੀਂ ਕਰੀ ਪਹਿਲਾਂ ਤਾਂ। ਆ ਮਗਰੋਂ ਛਿੜਕਣ ਲੱਗੇ ਉਸ ਤੋਂ ਬਾਅਦ।
ਅੱਛਾ ਯਾਰ, ਹੁਣੀ ਛਿੜਕਣ ਲੱਗੇ ਹੋ ਤੇ ਫੇਰ
ਹੁਣ ਲੱਗੇ ਆ। ਹੁਣ ਦੇਖੋ, ਹੁਣ ਕੋਈ ਤਾਂ ਕਹਿ ਦਿੰਦਾ ਵੀ ਸਪਰੇਅ ਨਾਲ ਆ ਬਾਂਦਰ ਪੌਂਚਾ ਜਿਹਾ ਬਣ ਜਾਂਦਾ ਹੈ। ਕੋਈ ਕਿਸੇ ਨਾਲ ਕਹਿੰਦਾ ਵੀ ਅਸੀਂ ਤਾਂ ਕੋਈ ਨਹੀਂ ਕਰੀ ਇਹ ਤੇ ਪਹਿਲਾਂ।
ਹਾਂ ਐਂ ਵੀ ਕਹਿ ਦਿੰਦੇ ਵੀ ਸਪਰੇਅ ਨਾਲ ਹੋ ਜਾਂਦਾ ਖਰ, ਕਈ
ਸਪਰੇਅ ਨਾਲ ਕਰਿਆ। ਹਾਂ,
ਅੱਜ ਜਦੋਂ ਖਰਾਬ ਹੋ ਗਈ, ਅਸੀਂ ਮਤਲਬ 20-25 ਹਜ਼ਾਰ ਦੀ ਸਪਰੇਅ ਕਰਤੀ ਹੋਊ, ਖਰਚਾ ਇਦੋਂ ਪਹਿਲਾਂ ਕਰਤਾ 20-25 ਹਜ਼ਾਰ ਰੁਪਏ ਦਾ।
ਵਾਰੀ ਹੋ ਗਈ। ਹੁਣ ਦੱਸੋ 20-25 ਹਜ਼ਾਰ ਰੁਪਏ ਖਰਚਾ ਕਰਤਾ ਬਾਈ ਹੋਰੀ ਕਹਿੰਦੇ, ਤੇ ਹਜੇ ਵੀ ਕੁਛ ਨਹੀਂ ਬਣਿਆ ਨਹੀਂ ਨਾ ਕੁਛ।
ਤੇ ਹਜੇ ਵੀ ਕੁਛ ਨਹੀਂ ਬਣੇ, ਕੁਛ ਨਹੀਂ ਹੈਗਾ ਹਜੇ ਵੀ।
ਬਣੇ ਨਹੀਂ ਹੁਣ ਤਾਂ।
ਮਤਲਬ ਇਹਦਾ ਕੋਈ ਨਾ ਤਾਂ ਟਿੰਡਾ ਬੰਦਾ ਦੀਦਾ ਨਾ ਕੋਈ
ਇਹ ਤਾਂ ਘਟੀ
ਨਾ।
ਹੋਰ।
ਐਡਾ ਐਡਾ ਸੀਗਾ ਇਹ ਬਾਈ, ਪਤਾ ਨਹੀਂ ਥੱਲੇ ਹੀ ਜਾਈ ਜਾਂਦਾ, ਨਾ ਕੋਈ ਸਮਝ ਆਉਂਦੀ ਵੀ ਕੀ ਕਰੀਏ ਇਹਦਾ।
ਅੱਛਾ ਯਾਰ, ਐਂ ਘਟ ਗਿਆ ਥੱਲੇ ਨੂੰ।
ਹਾਂ, ਘਟ ਗਿਆ ਪੂਰਾ, ਪਤਾ ਸਾਰੀ ਨਰਮਾ ਚੰਗਾ ਸੀ ਇੱਥੇ।
ਲੋਕ ਕਹਿੰਦੇ ਇਹਦੇ ਟੂਸੇ ਤੋੜ ਦੋ, ਟੂਸੇ ਤੋੜਤੇ ਭਾਈ
ਹਾਂ, ਨਰਮਾ ਤਾਂ ਹੁਣ ਵੀ ਇੱਕ ਨੰਬਰ ਹੈ।
ਆਹਾ ਇੱਧਰ ਮਹੰਤਾਂ ਦਾ ਹੈ ਕੋਲੇ, ਇਹਨਾਂ ਕੋਲੇ ਵਾਹ ਵਾਹਣ ਵਿਚਾਰੇ ਲਈ ਬੈਠੇ ਠੇਕੇ ਤੇ, ਇਹਨਾਂ ਦਾ ਵੀ ਖਰਾਬ ਹੋ ਗਿਆ ਸਾਰਾ।
ਸਾਰਿਆਂ ਦੇ, ਉਦੋਂ ਬਾਅਦ ਸਪਰੇਆਂ ਕਰਤੀਆਂ।
ਉਹ ਫੱਗੂ ਵਾਲਿਆਂ ਦਾ ਤਾਂ ਜਮਾ ਵਾਹੁਣ ਵਾਲੀ ਹੈ, ਉਹਦਾ ਖਤਮ ਆ ਕੰਮ, ਉਹ ਤਾਂ ਵਾਹੁਣਗੇ।
ਹਾਂ, ਉਹ ਤਾਂ ਇੱਥੋਂ ਦਿਸੀ ਜਾਂਦਾ, ਬੂਈਆਂ ਬਣ ਗਈਆਂ ਉਹ ਤਾਂ।
ਹਾਂ, ਨਾ ਉੱਥੇ ਕੋਈ ਪਾਣੀ ਦਾ ਸਾਧਨ ਆ ਵੀ ਹੋਰ ਫਸਲ ਵੇਚੋ।
ਹਾਂ ਬਾਈ, ਇੱਥੇ ਇਹ ਵੀ ਰੌਲਾ ਨਾ ਵੀ ਝੋਨਾ ਵੀ ਨਹੀਂ ਲੱਗਦਾ। ਝੋਨਾ ਲੱਗੂ ਕਿੱਥੋਂ, ਕਿਉਂਕਿ ਪਾਣੀ ਦਾ ਸਾਧਨ ਹੈ ਨਹੀਂ ਇੱਥੇ।
ਪਾਣੀ ਦਾ ਸਾਧਨ ਹੈ ਨਹੀਂ। ਹਾਂ, ਗਮਾਰੇ ਦਾ ਵੀ ਟਾਈਮ ਗਿਆ, ਰੱਬ ਆਸਰੇ ਹੈ ਕੋਈ।
ਹਾਂ, ਹੁਣ ਗਮਾਰੇ ਦਾ ਵੀ ਟਾਈਮ ਗਿਆ। ਹਾਂ, ਹੁਣ ਤਾਂ ਰੱਬ ਆਸਰੇ ਵਾਲਾ ਕੰਮ ਹੋ ਗਿਆ।
ਜੇ ਪਾਣੀ ਦਾ ਸਾਧਨ ਹੋਵੇ ਫਿਰ ਤਾਂ ਕੋਈ ਹੱਲ ਹੋ ਜੇ।
ਹੱਲ ਹੋ ਜੇ।
ਹਾਂ,
ਹਾਂ, ਜੇ ਕਿਸੇ ਨੂੰ ਕੋਈ ਦਵਾਈ ਦਾ ਪਤਾ ਹੈ ਜਾਂ ਕੋਈ ਇਹਦਾ ਸਾਧਨ ਹੋਵੇ ਭਾਈ ਵੀ ਇਸ ਲੋਟ ਐਂ ਕਰਕੇ ਆਹ ਲੋਟ ਹੋ ਜਾਊਗਾ, ਤਾਂ ਉਵੇਂ ਵੀਰ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ। ਹੁਣ ਐਂ ਲਾ ਲਓ ਹਿਸਾਬ ਊਂ ਯਾਰ, ਕਈ ਵਾਰੀ ਪੁਰਾਣੇ ਬੰਦੇ ਤਾਂ ਕਹਿ ਕੂ ਦਿੰਦੇ ਹੁੰਦੇ ਸੀ, ਕਹਿੰਦੇ ਯਾਰ ਆਪਾਂ ਤਾਂ ਖਰ ਕਦੇ ਦੇਖੀ ਨਹੀਂ ਦਵਾਈ। ਉਹ ਕਹਿੰਦੀ ਵੀ ਜੇ ਢੋਲੀ ਢੂਲੀ ਪਹਿਲਾਂ ਲਿਬੜੀ ਲੁਬੜੀ ਵਗ ਜਾਂਦੀ ਵੀ ਉਹਦੇ ਨਾਲ ਬਾਂਦਰ ਪੰਜਾ ਜਿਹਾ ਬਣ ਜਾਂਦਾ। ਇਹ ਸੁਣੀ ਹੈ ਗੱਲ, ਪਰ ਪੱਕਾ ਤਾਂ ਆਪਾਂ ਕਹਿ ਨਹੀਂ ਸਕਦੇ ਇਸ ਚੀਜ਼ ਬਾਰੇ।
ਬਣ
ਵੀ ਮੈਂ ਤਾਂ ਊਂ ਆਪ ਕਹਿਣਾ ਇਹ ਗੱਲ ਵੀ ਮੈਂ ਤਾਂ ਸੁਣੀ ਹੈ ਜਿਹੜੀ ਗੱਲ, ਉਹ ਤੁਹਾਡੇ ਕੋਲ ਸੁਣੀ ਗੱਲ ਕਰਦਾ ਵੀ ਇਹ ਬਾਂਦਰ ਪੰਜਾ ਜਿਹਾ ਵੀ ਬਣ ਜਾਂਦਾ ਹੈ ਨਾ।
ਸਾਨੂੰ ਵੀ ਕਹਿੰਦੇ ਆ ਲੋਕ, ਸਾਨੂੰ ਵੀ ਕਹਿੰਦੇ ਆ, ਕਹਿੰਦੇ ਬਾਥੂ ਵਾਲਾ ਕੋਈ ਬੰਦਾ ਬੁੰਦਾ ਲੰਘ ਗਿਆ ਹੋਵੇ ਜਾਂ ਕੋਈ ਊਂ ਦਵਾਈ ਹੋਵੇ।
ਕਹਿੰਦੇ ਆ ਸਾਨੂੰ ਵੀ। ਹਾਂ, ਹੁਣ ਇੱਕ ਐ ਨਹੀਂ ਸਮਝ ਆਉਂਦਾ, ਕੋਈ ਤਾਂ ਕਹਿੰਦਾ ਖੰਡ ਛਿੜਕੋ, ਕੋਈ ਕਹਿੰਦਾ ਕਲੀ ਛਿੜਕੋ, ਕਲੀ ਤਾਂ ਹੀ ਛਿੜਕੀ ਜਾਂਦੇ ਆ। ਤੇ ਵਿੱਚ ਹੁਣ ਕਹਿੰਦੇ ਵੀ ਲੱਸੀ ਛਿੜਕੋ ਖੱਟੀ।
ਹਾਂ, ਹੁਣ ਵੀਰ ਬਣ ਕੇ ਯਾਰ ਜਰੂਰ ਦੱਸੋ।
ਲੋਕ ਦੱਸ ਸਕਦੇ ਵੀ ਤੇ ਕੀ ਕਰੀਏ। ਸਾਡੇ ਵੱਲੋਂ ਤਾਂ ਸਾਡੇ ਤਾਂ ਦਿਮਾਗ ਤੋਂ ਬਾਹਰ ਆ ਇਹ, ਸਮਝ ਤੋਂ ਹੋ ਗਿਆ।
ਹਾਂ।
ਹੁਣ ਪੂਰੀ ਵਾਹ ਲਾ ਲਈ।
ਵਾਹ ਲਾ ਲਈ, ਸਾਡੇ ਤਾਂ ਘਟੀ ਜਾਂਦਾ ਇਹ, ਜੇ ਮਾੜਾ ਮੋਟਾ ਪੱਤਾ ਘਟੇ ਫਿਰ ਤਾਂ ਅਸੀਂ ਕੋਈ ਹੱਲ ਕਰ ਲਈਏ। ਹੋ ਨਰਮਾ ਤਾਂ ਜਮਾ ਉਹਨਾਂ ਨੇ ਤੋੜ ਕੇ ਬਈ, ਅੱਜ ਵੀ ਟੂਸੇ ਬਥੇਰੇ ਦੱਬੇ ਥੱਲੇ।
ਹਾਂ, ਵਿੱਚ ਬੰਦੇ ਕਹਿ
ਥੱਲੇ ਦੱਬੀ ਜਾਂਦੇ। ਹਾਂ, ਜਿਵੇਂ ਲੋਕ ਕਹਿ ਜਾਂਦੇ ਸਿਆਣੇ ਬੰਦੇ ਵੀ ਟੂਸੇ ਤੋੜ ਦਿਓ, ਉਵੇਂ ਤੋੜ ਤੋੜ ਕੇ ਉਹਦਾ ਨਰਮਾ ਹੀ 2 ਫੁੱਟ ਦਾ ਰਹਿ ਗਿਆ ਹੁਣ ਉਹ ਸਹੀ। ਉਹ ਕੀ ਕਰੂਗਾ ਜਿਹੜੇ ਨੇ 8-6 ਫੁੱਟ ਦਾ ਜਾਣਾ ਹੈ?
ਹਾਂ।
ਤੇ ਉਹ ਹੁਣ ਆਹ ਰੁੱਤ 'ਚ ਫਸਲ ਟਿੰਡੇ ਲੱਗਣੇ।
ਹਾਂ, ਮੈਂ ਤਾਂ ਆਪ ਆਖੀ ਨਾ ਹੁਣ ਤਿਆਰ ਸੀਗੀ।
ਤਿਆਰ ਹੈ ਹੁਣ। ਹੁਣ ਇਹਦੇ ਟਿੰਡੇ ਲੱਗਣੇ ਸੀ, ਹੁਣ ਇਹ ਐਂ ਹੋ ਗਿਆ।
ਹਾਂ, ਕਿੱਥੇ ਮਹੀਨੇ ਨੂੰ ਚੁਗਣ ਵਾਲਾ ਹੁੰਦਾ।
ਵਾਲਾ ਸੀ।
ਹਾਂ।
ਆਹ ਕਲੀ ਕਰੀ ਤੋਂ ਬਾਅਦ ਵੀ ਨਾ ਆਹ ਚੱਕਰ ਪਤਾ ਨਹੀਂ ਕੀ ਸਮਝ ਤੋਂ ਬਾਹਰ ਹੀ ਹੈ ਵੀ ਹੁੰਦਾ ਕੀ ਹੈ ਸਾਨੂੰ। ਨਾ ਹੁਣ ਅਸੀਂ ਕਿਸੇ ਦਾ ਨਾਂ ਲੈ ਸਕਦੇ ਹਾਂ ਵੀ ਕਿਸੇ ਨੇ ਕੋਈ ਕੀ ਨਾ ਕੋਈ, ਜਦੋਂ ਕੋਈ ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੈ ਨਹੀਂ।
ਕੀ ਕਰਿਆ, ਹਾਂ। ਜਾਣਕਾਰੀ ਹੈ ਨਹੀਂ। ਹਾਂ, ਜੇ ਕਿਸੇ ਨੂੰ ਪਤਾ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਯਾਰ ਵੀ ਇਹ ਗੱਲ ਕੀ ਹੈ ਤੇ ਕੀ ਹੋਇਆ। ਵਾਇਰਸ ਵੂਰਸ ਯਾਰ ਐਂ ਤਾਂ ਕੀ ਹੁੰਦਾ, ਫਿਰ ਹੋਰ ਵੀ ਖਰਾਬ ਹੋ ਜਾਂਦੇ। ਥੋੜਾ 40 ਕੁ ਕਿੱਲੇ ਥਾਂ ਖਰਾਬ ਹੋ ਗਿਆ ਬਸ, ਮੁੜ ਕੇ ਨਹੀਂ ਹੋਇਆ।
ਦਿਲ ਛੱਡ ਗਏ ਫੱਗੂ ਵਾਲੇ, ਉਹਨਾਂ ਨੇ ਪਹਿਲਾਂ ਤਾਂ ਵਾਹ ਲਾਈ ਪੂਰੀ 10 ਦਿਨ ਤਾਂ, ਤੇ ਟੂਸੇ ਟਾਸੇ ਸਾਰੇ ਤੋੜ ਲਏ, ਤੇ ਹੁਣ ਕੱਖ ਹੀ ਉੱਦੀ ਹੋ ਗਏ, ਹੁਣ ਤਾਂ ਹੱਲ ਨਹੀਂ ਉਹਨਾਂ ਦਾ, ਵਿਚਾਰੇ ਛੱਡ ਗਏ ਕੰਮ।
ਛੱਡ ਗਏ ਕੰਮ, ਛੱਡਣੇ ਆ ਭਰਾਵਾ, ਜ਼ਿਮੀਂਦਾਰਾ ਤਾਂ ਹੀ ਫੇਲ ਹੈ।
ਤਾਂ ਹੀ ਫੇਲ ਆ ਯਾਰ ਇਹਦਾ ਸੌਦਾ।
ਹਾਂ, ਇਹਦਾ ਸੌਦਾ ਫੇਲ ਹੈ ਨਾ, ਇਸੇ ਕਰਕੇ ਫੇਲ ਹੈ। ਹੁਣ ਕਿਸੇ ਨੂੰ ਤਾਂ ਉਹਦੇ ਨੂੰ ਕਲੇਮ ਮਿਲ ਜਾਂਦਾ ਹੈ, ਕਿਸੇ ਨੂੰ ਕੁਝ ਮਿਲ ਜਾਂਦਾ ਹੈ। ਅਸੀਂ ਕੋਈ ਕਿਸੇ ਦੇ ਵਿਰੁੱਧ ਨਹੀਂ, ਜੇ ਕਿਸੇ ਨੂੰ ਕਲੇਮ ਮਿਲਦਾ ਉਹਦਾ ਹੱਕ ਹੁੰਦਾ, ਉਹਨੂੰ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ।
ਹਾਂ, ਪਰ ਜੇ ਜ਼ਿਮੀਂਦਾਰਾਂ ਨੂੰ ਵੀ ਐਂ ਕਲੇਮ ਮਿਲੇ ਤਾਂ ਕਿਉਂ ਧਰਨੇ ਲੱਗਣ ਤੇ ਕਿਉਂ ਪੰਗੇ ਹੋਣ? ਵੀ ਜਿੰਨਾ ਕੁ ਅਗਲੇ ਦਾ ਨੁਕਸਾਨ ਹੋਇਆ, ਓਨਾ ਕੁ ਤਾਂ ਸਰਕਾਰ ਦੇਵੇ। ਆਪਾਂ ਤਾਂ ਇਹ ਕਹਿੰਦੇ ਆ, ਠੀਕ ਹੈ, ਵੀ ਵੱਧ ਤੋਂ ਵੱਧ ਤੁਸੀਂ ਇਹ ਵੀਡੀਓ ਸ਼ੇਅਰ ਕਰਿਓ, ਠੀਕ ਹੈ। ਤੇ ਸਾਰੇ ਅਸੀਂ ਤਾਂ ਜਿੰਨੇ ਲੀਡਰ ਹੈ ਉਹਨਾਂ ਨੂੰ ਕਹਿੰਦੇ ਆ ਵੀ ਬਾਈ ਹੋਰਾਂ ਦਾ ਯਾਰ ਕੋਈ ਮਾੜਾ ਮੋਟਾ ਤਾਂ ਖਰਚਾ ਪਾਣੀ ਤਾਂ ਦੇ ਦਿਓ, ਵੱਧ ਤਾਂ ਨਾ ਦਿਓ। ਅਸੀਂ ਵੀ ਨਹੀਂ ਕਹਿੰਦੇ ਵੀ ਬਾਹਲੇ ਦਿਓ, ਜਿੰਨਾ ਕੁ ਅਗਲੇ ਦਾ ਖਰਚਾ ਹੋਇਆ ਜੇ ਓਨਾ ਵੀ ਮੁੜ ਜੇ ਤਾਂ ਉਹਦੇ ਕੋਲੋਂ ਚਾਹ ਗੁੜ ਜੋਗਾ ਤਾਂ ਰਹਿ ਜੇ ਕੰਮ, ਨਹੀਂ ਤਾਂ ਫਿਰ ਚਾਹ ਗੁੜ ਵੀ ਨਹੀਂ ਮਿਲਣਾ ਜਦੋਂ ਖਰਚਾ ਹੀ ਇੰਨਾ ਹੋ ਗਿਆ। ਲਿਆਉਣਗੇ ਕਿੱਥੋਂ ਪੈਸਾ? ਹਾਂ, ਹੱਲ ਹੀ ਹੈ ਨਹੀਂ। ਹੁਣ ਠੇਕਾ ਭਰਿਆ।
ਸਾਰਾ ਕੱਖ ਕੁੱਖ ਮਾਰੀ ਬੈਠੇ, ਉਹ ਵੀ ਛੱਡ ਗਏ ਹੁਣ।
ਹਾਂ, ਛੱਡ ਜਾਂਦਾ ਬੰਦਾ, ਦਿਲ ਹੀ ਛੱਡ ਜਾਂਦਾ ਹੈ, ਤੇ ਕੀ ਕਰੂਗਾ ਬੰਦਾ? ਹਾਂ, ਵੀਰ ਬਣ ਕੇ ਜਰੂਰ ਦੱਸਿਓ ਸਾਨੂੰ ਤੇ ਕੀ ਹੋ ਸਕਦਾ ਇਹਦਾ ਹੱਲ ਤੇ ਕਿਵੇਂ ਕਰੀਏ। ਧੰਨਵਾਦ ਜੀ।